ਉਨਾ ਦੇ ਸਾਥ ਫ੍ਰੋਮ ਮੀ ਕਾਲੀ ਦੀ ਲੀਡਰਸ਼ਿਪ ਸਾਰਿਆਂ ਨੂੰ ਫਤਿਹ ਇਸ ਕਰਦਾ ਜੀ ਵਾਇਰੂ ਜੀ ਕਾ ਖਾਲਸਾ ਵਾਇਰੂ ਜੀ ਕੀ ਫਤਿਹ ਮਾਨ ਸਾਹਿਬ ਨਾਲ ਮੇਰਾ ਦਿਲੋਂ ਲਗਾ ਹੈ ਇਹਨਾਂ ਨੂੰ ਵੀ ਪਤਾ ਹੈ ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਹੈ ਪਰ ਮੈਂ ਇਹਨਾਂ ਦਾ ਸਾਥ ਨੇ ਟੈਲੀਫੋਨ ਫਿਰ ਵੀ ਕਰ ਦਿੰਦਾ ਇਹਨਾਂ ਨੂੰ ਹਰ ਹਫਤੇ 10 ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ ਟੈਲੀਫੋਨ ਕਰ ਲੈਂਦਾ ਸੀ ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੁਰ ਖਤਮ ਹੋ ਗਈ ਵਾਪਸ ਆ ਜਾਓ ਕਿਉਂਕਿ ਲੋਡ ਮੈਨੂੰ ਸੇ ਦੱਸਾਂ ਨੇਕ ਇਨਸਾਨ ਵਧੀਆ ਇਨਸਾਨ ਤੇ ਮੈਂ ਤਾਂ ਕੱਲ ਮਖੌਲ ਕਰ ਰਿਹਾ ਸੀ 2 ਦਿਨ ਪਹਿਲੇ ਮੈਂ ਇੱਕ ਫੋਟੋ ਦੇਖੀ ਮੇਰੇ ਕੋਲੇ ਕਿਸ ਨੇ ਭੇਜੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਇੱਕ ਬੂਟੇ ਨੂੰ ਪਾਣੀ ਪੀਰੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ ਹੈ ਇੱਕ ਪਾਸੇ ਪਰਮਿੰਦਰ ਸਿੰਘ ਇੱਕ ਪਾਸੇ ਮਾਨ ਸਾਹਿਬ ਸਿੰਘ ਪਰਮਿੰਦਰ ਢੀਂਡਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈ ਮੈਂ ਨੇ ਕੰਮ ਕੀਤਾ ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿਸ ਤੇ ਦੋਨੋਂ ਹੀ ਪਾਣੀ ਪਈ ਜਾਂਦੇ ਹੋ ਇੱਕ ਗੱਲ ਕੀਤੀ ਸੀ ਜੀ ਤੁਹਾਨੂੰ ਪਰ ਮੈਂ ਤੁਹਾਨੂੰ ਦੱਸਾਂ ਜੀ ਇਹਨਾਂ ਦੀ ਸੁਪਰ ਕਮਾਂ ਹਾਈ ਕਮਾਂਡ ਬਹੁਤ ਤਗੜੀ ਹੈ ਹੋਮ ਮਿਨਿਸਟਰੀ ਐਟੀ ਦਾ ਹੋਮ ਮਿਨਿਸਟਰੀ ਨੇ ਕਹਦੇ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲੇ ਜੇ ਤੁਸੀਂ ਸਹਿਰ ਕਰਨਗੇ ਸਹਿਰ ਕਰਨੀ ਹੈ ਤਾਂ ਇੱਥੇ ਹੀ ਕਰੀ ਜਦੋਂ ਕਰੇ ਇਹਨਾਂ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਅਕਾਲੀ ਦਲ ਉਹਨੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ ਅੱਜ ਜੇ ਬੱਚੇ ਬੈਠੇ ਆਪਾਂ ਅਕਾਲੀਵਲ ਕਰਕੇ ਹੀ ਹੈ ਆਪਣੇ ਨਾਲ ਦੁਨਨੇ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ ਉਹਨਾਂ ਨੇ ਕੋਈ ਨਾ ਕੋਈ ਧੋਖਾ ਆਪਣਾ ਦਿੱਤਾ ਹੈ ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜ ਤਾਂ ਨਹੀਂ ਦਿੱਤੀ ਜਿਹੜੀ ਸਭ ਤੋਂ ਵੱਡੀ ਆਪਣੇ ਦਾ ਮਾਰ ਪਾਈ ਕਾਂਗਰਸ ਦੀ ਹੈ ਜਿਹੜੀ Rajasthan ਨੂੰ ਸਾਰਾ ਪਾਣੀ ਆਤਾ ਦੇ ਦਿੱਤਾ ਉਦੋਂ ਕਾਂਗਰਸ ਦਾ ਰਾਸੀ ਕਾਂਗਰਸ ਨੇ ਧੱਕੇ ਨਾਲ ਪਾਣੀ ਦਿੱਤਾ ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਸਿਰੇ ਮੁਲਕ ਵਿੱਚੋਂ ਦਰਿਆ ਨਰਪਦੇ ਆ ਪਾਣੀ ਦਾ ਹੱਕ ਉਹਨਾਂ ਦਾ ਹੀ ਹੈ ਪਰ ਨਹੀਂ ਉਦੋਂ ਉਹਨਾਂ ਨੇ ਕਾਂਗਰਸ ਨੂੰ ਦਿੱਤਾ ਉਹਦੇ ਬਾਅਦ ਫਿਰ ਤੋਂ ਐਸ.ਵਾਈਐਲ ਨੇ ਬਾਕੀ ਪਾਣੀ ਸੀ ਦੇਣ ਲੱਗੇ ਉਹ ਤਾਂ ਅਕਾਲੀ ਦਲ ਨੇ ਬਚਾਲਿਆ ਥੋੜੀ ਅੱਜ ਸਾਰੇ ਬੈਠੇ ਹੋ ਤੁਸੀਂ ਤੁਸੀਂ ਘਰੇ ਚਲੇ ਜਾਓ ਥੋੜੇ ਕੋਲੇ ਟਿਊਬਵਲ ਕਨੈਕਸ਼ਨ ਹੈ ਦੇਣ ਵਾਲਾ ਬਾਫੂ ਬਾਦਲ ਜੇ ਥੋੜੇ ਉਹਦੇ ਬਿਜਲੀ ਮੁਫਤ ਆਰੀ ਹੈ ਅਕਾਲੀ ਦਲ ਤੇ ਬਾਫੂ ਬਾਦਲ ਦੀ ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ ਜੇ ਟਰੈਕਟਰ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਹੈ ਜੇ ਲੇਕ ਰੋੜਾ ਬਣੀਆਂ ਅਕਾਲੀ ਦਲ ਨੇ ਆ ਜੇ ਗਰੀਬ ਨੂੰ ਆਟਾ ਦਾ ਛੱਕਣ ਕੁਛ ਵੀ ਚੀਜ਼ ਦੇਖ ਲੋ ਪੰਜਾਬ ਦੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਦੇ ਨਾਲ ਅਕਾਲੀ ਦਲ ਕਿਉਂਕਿ ਕਾਲੀ ਦਲ ਆਪਣੇ ਜੇ ਮਾਨ ਸਾਹਿਬ ਨੇ ਕਿਹਾ ਆ ਅਕਾਲੀ ਦਲ ਆ ਥੋੜਾ ਆ ਜੁਦੇ ਜਿੰਨੇ ਵੀ ਆ ਭਾਵੇਂ ਝਾੜੂ ਵਾਲੇ ਆ ਭਾਵੇਂ ਆ ਕਾਂਗਰਸੀ ਆ ਭਾਵੇਂ ਫੁੱਲ ਵਾਲੇ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਿਆ ਥੋੜੀ ਜ਼ਮੀਨ ਖੋ ਰਿਆ 70000 ਕਿੱਲਾ 65000 ਕਿੱਲਾ ਖੋ ਰਿਆ ਆਹ ਤਾਂ ਸ਼ੁਰੂਆਤ ਹੈ ਜੇ ਉਹਨਾਂ ਨੇ ਦੇਖਿਆ ਨਾ ਕਿ ਇੱਥੇ ਕੋਈ ਰੋਹ ਨਹੀਂ ਪਿਆ ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ ਥੋੜੇ ਕੋਲ ਰਹੁਗਾ ਕੀ ਇਸ ਕਰਕੇ ਮੈਂ ਬੇਨਤੀ ਕਰਨਾ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀ ਐ ਆਪਣਾ ਰਾਜ ਲਿਆਓ ਤੁਹਾਡਾ ਆਪਣਾ ਆਹ 10 ਸਾਲ ਤੁਹਾਡੇ ਖਰਾਬ ਹੋ ਗਏ 10 ਸਾਲ ਤੇਰੀ ਸੋਚ ਤੇ ਪਿਛਲੇ 5 ਸਾਲ ਕਾਂਗਰਸ ਨੇ ਕੈਪਟਨ ਨੇ ਆ ਝਾੜੂ ਵਾਲੇ ਨੇ ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਸੀਂ ਇਨਕਲਾਬੀ ਬੰਦੇਓ ਤੁਸੀਂ ਮਨ ਬਣਾ ਲਓ ਉਸ ਗੁਰੂ ਵਾਲੇ ਕਿ ਕਾਲੀ ਦਲ ਦੀ ਸਰਕਾਰ ਆਉਣੀ ਹੈ ਬਨਜੂ ਥੋੜੀ ਸਰਤਾ ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣ ਨੂੰ ਤੜ ਗਏ ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ ਆਸਟ੍ਰੇਲੀਆ ਭੇਜ ਦਾਂਗੇ ਅਮਰੀਕਾ ਭੇਜ ਦਾਂਗੇ ਸਾਰੇ ਨੇ ਬੰਦ ਕਰਤੇ ਹੁਣ ਆਪਾਂ ਹੀ ਇਸ ਸੂਬੇ ਨੂੰ ਤਕੜੇ ਕਰਾਂਗੇ ਤਾਂ ਆਪਾਂ ਬਚਾਂਗੇ ਇੱਥੇ ਇੰਡਸਟਰੀ ਆਊਗੀ ਇੱਥੇ ਡਿਵੈਲਪਮੈਂਟ ਹੋਊਗਾ ਤੇ ਖੇਤੀ ਚ ਇੰਪਰੂਵਮੈਂਟ ਆਊਗੀ ਉਹ ਇਕੱਲੇ ਖਾਲੀ ਦਲ ਕਰ ਸਕਦਾ ਕਿਉਂਕਿ ਸਾਡਾ ਘਰ ਹੈ ਉਹਨਾਂ ਦਾ ਘਰ ਨਹੀਂ ਹੈ ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਹੁੰਦੇ ਸੋ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗੈਸ ਮਾਨਸਾ ਤੁਹਾਨੂੰ ਉਦੋਂ ਹੀ ਮੈਂ ਸੱਤ ਅਜਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਐਕਸੈਪਟ ਮਾਨ ਸਰ ਨਾਲ ਹੀ ਕਰਦਾ ਸੀ ਹੈ ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਰ ਨੂੰ ਗੱਲ ਕਰਨ ਦਾ ਦਿਆ ਸੀ ਮੈਂ ਕਿ ਮਾਨ ਸਰ ਜਿੰਨਾ ਮਰਜ਼ੀ ਆ ਮੈਂ ਤੁਹਾਨੂੰ ਲੈ ਕੇ ਹੀ ਆਉਣਾ ਮੈਂ ਨੇ ਇੱਕ ਵਾਰ ਕਿਹਾ ਸੀ ਮੈਂ ਵਾਹ ਹੁਣ ਚੱਕ ਲੈਣਾ ਤੁਸੀਂ ਦੱਸੋ ਕਿੱਥੇ ਬੈਠੇ ਹੋ ਹੈ ਬੋਲੇ ਸੋਨ ਹੈ ਸੋਨ ਹੀ ਹੈ ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਮਾਨ ਸਾਹਿਬ ਦੀ ਕੱਲੇ ਇਸ ਵੀ ਸਾਡੀ ਪਾਰਟੀ ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹੋ ਨੇ ਏਜ ਕਿੰਨੇ ਹੋਗੇ ਇਹ ਤਾਂ ਜੈਨਾਵ ਪਰ ਕੋਈ ਲੱਗਦਾ ਇਲੈਕਸ਼ਨ ਨਾਲ ਸਭ ਤੋਂ ਸੀਨੀਅਰ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੀ ਲੋਕ ਹੁੰਦੇ ਨਾ ਉਹਨਾਂ ਨੂੰ ਹਰ ਦਾ ਪੇਚ ਪਤਾ ਹੁੰਦਾ ਜਿਵੇਂ ਕਹਾਵਤ ਹੈ ਇੱਕ ਬਜ਼ੁਰਗ ਨੂੰ ਜਰੂਰ ਨਾਲ ਕੇ ਲੈ ਕੇ ਹੀ ਜਾਇਆ ਕਰੋ ਉਹਨੂੰ ਕਿਤੇ ਮੁਸ਼ਕਿਲ ਹੋ ਜਾਂਦਾ ਜੇ ਮੁੰਡਿਆਂ ਨੂੰ ਕੋਈ ਮੁਸ਼ਕਿਲ ਆ ਜਾਏ ਕੱਟਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਐਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ کہہ ਰਿਹਾ ਮੈਂ ਲਗਾਇਨ ਮੇਰੇ ਤੇ ਸਿਰ ਤੇ ਯਤ ਰੱਖਿਓ ਆਸ਼ੀਰਵਾਦ ਮੈਂ ਮੈਨੂੰ ਸ਼ਰੋਪਾ ਦਿਓ ਮੈਂ ਇਹਨਾਂ ਨੂੰ ਨਹੀਂ ਦੇਣਾ ਮੈਨੂੰ ਦੇਣਗੇ ਸ਼ਰੋਪਾ ਕਿਉਂਕਿ ਆ ਮੇਰੇ ਬਜ਼ੁਰਗ ਹੈ ਮੇਰੇ ਦੇ ਪਿਤਾ ਮੰਗੂ ਹੈ ਤੇ ਐਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ ਤੁਹਾਡਾ ਇਸ ਕਰਕੇ ਮੈਂ ਤੁਤੋ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ ਹਾਂ ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਵਾ ਕੇ ਇੱਥੇ ਆਏ ਆ ਕਿ ਆਪਾਂ ਆਪਣੀ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਆਪਣੇ ਕਿਸਾਨਾਂ ਦੀ ਗਰੀਬ ਦੀ ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ ਵਾਹੀ ਨੂੰ ਜੀ ਕਾ ਖਾਲਸਾ ਵਾਹੀ ਸੋਲੇ ਸਾਰਿਆਂ ਲੀਡਰਾਂ ਨੂੰ ਕਹਿੰਦਾ ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਐ ਇੱਥੇ ਇਹ ਪਰਿਵਾਰ ਮੰਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਅਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਖੱਲੇ ਕਰ ਲੋ ਨਿਸ਼ਾਨਾ ਇੱਕੋ ਇੱਕ ਹੈ 2027 ਪੰਜਾਬ ਦੀ ਸਰਦਾਰ ਪੰਜਾਬੀ ਅਲੀ ਸਰਕਾਰ